ਜੀ ਸਾਰਿਆਂ ਨਾਲੋਂ ਪਹਿਲਾਂ ਪਲੱਸ ਟੂ 'ਚ ਪੜ੍ਹਿਆ। ਪਲੱਸ ਟੂ ਤੋਂ ਵਿੱਚ ਜਦੋਂ ਵੀ ਕੋਈ ਸਕੂਲ ਦੇ ਵਿੱਚ ਐਕਟੀਵਿਟੀ ਹੋਣੀ, ਕੁਛ ਐਕਟੀਵਿਟੀਆਂ ਮੈਂ ਕੰਪਲੀਟ ਕਰਦਾ ਸੀ ਅਤੇ ਕੁਛ ਵਿੱਚ ਰਹਿ ਜਾਂਦਾ ਸੀ। ਸੁਨਿਆਰੇ ਦੁਕਾਨ 'ਤੇ ਆਪਣੇ ਗਗਨ ਭਾਅ ਜੀ, ਵਿਨੋਦ ਭਾਅ ਜੀ ਵਰਗੇ ਹੋ ਗਏ, ਉਹਨਾਂ ਨਾਲ ਫਿਰ ਆਪਣਾ ਕੰਮ ਦੋ ਸਾਲ ਉਹਨਾਂ ਕੋਲ ਕੰਮ ਕੀਤਾ ਅਤੇ ਉਹਨਾਂ ਨੇ ਭਰਾਵਾਂ ਵਰਗਾ ਪਿਆਰ ਰੱਖਿਆ। ਫਿਰ ਉਸ ਤੋਂ ਬਾਅਦ ਮੈਂ ਇੱਥੇ ਗੁਰਦੁਆਰੇ ਵੀ ਸਵੇਰੇ ਸ਼ਾਮੀ ਮੱਥਾ ਟੇਕਣ ਆਉਂਦਾ ਸੀ। ਮੱਥਾ ਟੇਕਣ ਤੋਂ ਬਾਅਦ ਕਿ ਇੱਥੇ ਜਿਹੜੇ ਤਿੰਨ ਜਸਕਰਨ ਭਾਅ ਜੀ, ਗੋਪੀ ਭਾਅ ਜੀ ਅਤੇ ਮੱਖਣ ਭਾਅ ਜੀ ਸੀ, ਉਹਦੇ ਵਿੱਚੋਂ ਦੋ ਪੋਸਟਾਂ ਖਾਲੀ ਹੋਈਆਂ ਅਤੇ ਇੱਕ ਸੇਵਾਦਾਰ ਦੀ ਪੋਸਟ ਖਾਲੀ ਹੋਈ। ਇੱਕ ਦਿਨ ਚੰਗੇ ਦਿਨ ਜ਼ਰੂਰ ਲਿਆਏਗਾ, ਉਹ ਅੱਜ ਲਿਆਂਦੇ ਆ। ਮੈਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੋ ਲੋਕ ਮੇਰਾ ਪਹਿਲੇ ਮਜ਼ਾਕ ਉਡਾਉਂਦੇ ਸੀ, ਉਹ ਅੱਜ ਮੈਨੂੰ ਦੇਖ ਕੇ ਸਲਾਮ ਕਰਦੇ ਨੇ, ਹਾਂ ਵੀ ਇਹ ਬੰਦਾ ਕੱਲ੍ਹ ਨੂੰ ਇੱਦਾਂ ਸੀ ਅਤੇ ਅੱਜ ਕਿੱਥੇ ਪੁੱਜ ਗਿਆ।
ਕਹਿੰਦੇ ਨੇ ਜੇਕਰ ਬੰਦੇ ਦੇ ਮਨ ਵਿੱਚ ਕਿਸੇ ਚੀਜ਼ ਦੀ ਲਗਨ ਹੋਵੇ ਅਤੇ ਉਹਨੂੰ ਆਪਣੇ ਰੱਬ ਤੇ ਭਰੋਸਾ ਹੋਵੇ ਤਾਂ ਹਰ ਮੁਸ਼ਕਲ ਗੱਲ ਜਿਹੜੀ ਹੈ ਉਹ ਕਰ ਵਿਖਾਉਂਦਾ ਹੈ। ਇਦਾਂ ਦਾ ਹੀ ਕੁਝ ਦੇਖਣ ਨੂੰ ਮਿਲਿਆ ਹੈ ਪਠਾਨਕੋਟ ਵਿਖੇ, ਜਿੱਥੇ ਕਿ ਤਿੰਨ ਫੁੱਟ ਅੱਠ ਇੰਚ ਦਾ ਉੱਨੀ ਸਾਲਾ ਯੁਵਕ, ਜੋ ਕਿ ਆਪਣੇ ਛੋਟੇ ਕੱਦ ਦੇ ਕਾਰਨ ਲੋਕਾਂ ਵੱਲੋਂ ਕਿਸੇ ਕੰਮ ਦਾ ਨਾ ਸਮਝ ਕੇ ਠੁਕਰਾਇਆ ਜਾਂਦਾ ਸੀ, ਪਰ ਹੁਣ ਗੁਰਚਰਨਾਂ ਦੇ ਨਾਲ ਲੱਗਣ ਦੇ ਕਾਰਨ ਉਸ ਦਾ ਪੂਰਾ ਮਾਣ ਜਿਹੜਾ ਹੈ ਸਤਿਕਾਰ ਬਣਿਆ ਹੈ ਅਤੇ ਇਹ ਯੁਵਕ ਦੋ ਸਾਲ ਪਹਿਲਾਂ ਹੀ ਅੰਮ੍ਰਿਤ ਛਕ ਕੇ ਸਿੰਘ ਸਜ ਗਿਆ ਅਤੇ ਹੁਣ ਇਸ ਦਾ ਪੂਰਾ ਮਾਣ ਸਤਿਕਾਰ ਹੈ ਅਤੇ ਗੁਰਦੁਆਰਾ ਕਮੇਟੀ ਵੱਲੋਂ ਇਸ ਨੂੰ ਮੁੱਖ ਸੇਵਾਦਾਰ ਦੀ ਸੇਵਾ ਦਿੱਤੀ ਗਈ ਹੈ ਅਤੇ ਇਹ ਬੜੇ ਹੀ ਰੂਹ ਦੇ ਨਾਲ ਨਿਭਾਉਂਦਾ ਹੈ ਅਤੇ ਗੁਰੂ ਦਾ ਸ਼ੁਕਰਾਨਾ ਵੀ ਕਰਦਾ ਹੈ। ਇਸ ਬਾਰੇ ਵਧੇਰੀ ਜਾਣਕਾਰੀ ਦਿੰਦੇ ਹੋਏ ਦਿਲਪ੍ਰੀਤ ਨੇ ਦੱਸਿਆ ਕਿ ਉਸ ਦਾ ਕੱਦ ਛੋਟਾ ਹੋਣ ਕਾਰਨ ਉਸ ਨੂੰ ਬਹੁਤ ਔਖਾ ਜੀਵਨ ਬਤੀਤ ਕਰਨਾ ਪੈ ਰਿਹਾ ਸੀ ਤੇ ਅ, ਉਸਨੇ ਕਿਹਾ ਕਿ ਛੋਟੇ ਕੱਦ ਕਾਰਨ ਉਸ ਨੂੰ ਹਰ ਸਮੇਂ ਲੋਕਾਂ ਦੀ ਆਲੋਚਨਾ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਨਤੀਜੇ ਵਜੋਂ ਉਸਨੇ ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਪੜ੍ਹਾਈ ਛੱਡ ਦਿੱਤੀ ਸੀ ਤੇ ਇਸ ਤੋਂ ਬਾਅਦ ਇੱਕ ਦੁਕਾਨ ਤੇ ਕੰਮ ਕਰਨ ਲੱਗ ਪਿਆ, ਪਰ ਉੱਥੇ ਵੀ ਉਸ ਨੂੰ ਇਹਨਾਂ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਤੇ ਇਸ ਦੇ ਨਾਲ ਹੀ ਉਹਨੇ ਦੱਸਿਆ ਕਿ ਉਹ ਬਚਪਨ ਤੋਂ ਹੀ ਗੁਰਦੁਆਰਾ ਸਾਹਿਬ 'ਚ ਜਾਇਆ ਕਰਦਾ ਸੀ ਅਤੇ ਉਸ ਦੀ ਅ, ਜਿਹੜੀ ਲਗਨ ਹੈ ਗੁਰੂ ਗ੍ਰੰਥ ਸਾਹਿਬ ਪ੍ਰਤੀ ਜਿਹੜੀ ਹੈ ਡੂੰਘੀ ਸ਼ਰਧਾ ਸੀ ਉਸ ਦੀ, ਜਿਸ ਕਾਰਨ ਉਸਨੇ ਅੰਮ੍ਰਿਤ ਛਕ ਕੇ ਸੰਤ ਆਸ਼ਰਮ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਸੀ। ਤੇ ਦਿਲਪ੍ਰੀਤ ਨੇ ਕਿਹਾ ਕਿ ਜਿਵੇਂ ਹੀ ਉਸਨੇ ਗੁਰੂ ਦਾ ਪੱਲਾ ਫੜਿਆ, ਉਸਦਾ ਹਰ ਪਾਸੇ ਸਤਿਕਾਰ ਜਿਹੜਾ ਹੋਣਾ ਸ਼ੁਰੂ ਹੋ ਗਿਆ। ਇਸ ਮੌਕੇ ਤੇ ਦਿਲਪ੍ਰੀਤ ਨੇ ਕਿਹਾ ਕਿ ਇਸ ਸੇਵਾ ਤੋਂ ਉਸ ਨੂੰ ਬਹੁਤ ਖੁਸ਼ੀ ਮਿਲਦੀ ਹੈ ਤੇ ਉਸਨੇ ਨੌਜਵਾਨਾਂ ਨੂੰ ਨਸ਼ਿਆਂ ਦਾ ਤਿਆਗ ਕਰਨ ਤੇ ਗੁਰੂ ਦਾ ਲੜ ਫੜਨ ਦੀ ਅਪੀਲ ਕੀਤੀ ਹੈ। ਉਧਰ ਹੀ ਗੁਰਦੁਆਰਾ ਸਾਹਿਬ ਪੁੱਜੇ ਸੰਗਤ ਨੇ ਦੱਸਿਆ ਕਿ ਦਿਲਪ੍ਰੀਤ ਕਿਸ ਤਰ੍ਹਾਂ ਨਾਲ ਗੁਰੂ ਘਰ ਦੇ ਨਾਲ ਜੁੜਿਆ ਹੈ ਅਤੇ ਉਹ ਆਪਣੀ ਪੂਰੀ ਮਿਹਨਤ ਦੇ ਨਾਲ ਸੇਵਾ ਕਰਦੇ ਹੋਏ ਮੁੱਖ ਸੇਵਾਦਾਰ ਵਜੋਂ ਆਪਣਾ ਕੰਮ ਜਿਹੜਾ ਹੈ ਉਹ ਉਸਨੇ ਸਾਂਭਿਆ ਹੋਇਆ ਹੈ ਤੇ ਉਹਨਾਂ ਨੇ ਹਰ ਸੰਗਤ ਨੂੰ ਜਿਹੜਾ ਹੈ ਉਸਨੇ ਅਪੀਲ ਕੀਤੀ ਹੈ ਕਿ ਇਸ ਤਰ੍ਹਾਂ ਦੇ ਜੋ ਬੱਚੇ ਨੇ ਉਹਨਾਂ ਦਾ ਸਤਿਕਾਰ ਕਰੋ ਅਤੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ ਤਾਂ ਕਿ ਉਹ ਵੀ ਕਿਸੇ ਤਰ੍ਹਾਂ ਗੁਰੂ ਦੀ ਸੇਵਾ ਵਿੱਚ ਜਿਹੜਾ ਆਪਣਾ ਜੀਵਨ ਹੈ ਉਹ ਬਤੀਤ ਕਰਨ ਤੇ ਚੰਗੇ ਕੰਮ ਕਰ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਜੀ।
ਅ, ਬਾਬਾ ਜੀ, ਤੁਹਾਡਾ ਕੱਦ ਛੋਟਾ ਹੋਣ ਕਰਕੇ ਕੀ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਛੋਟੇ ਹੁੰਦੇ?
ਮੈਂ ਭਾਜੀ ਸਾਰਿਆਂ ਨਾਲੋਂ ਪਹਿਲਾਂ ਪਲੱਸ ਟੂ 'ਚ ਪੜ੍ਹਿਆ। ਪਲੱਸ ਟੂ ਤੋਂ ਵਿੱਚ ਜਦੋਂ ਵੀ ਕੋਈ ਸਕੂਲ ਦੇ ਵਿੱਚ ਐਕਟੀਵਿਟੀ ਹੋਣੀ, ਕੁਛ ਐਕਟੀਵਿਟੀਆਂ ਮੈਂ ਕੰਪਲੀਟ ਕਰਦਾ ਸੀ ਅਤੇ ਕੁਛ ਵਿੱਚ ਰਹਿ ਜਾਂਦਾ ਸੀ। ਅਤੇ ਕਈ ਲੋਕ ਮੇਰਾ ਹਜੇ ਤੱਕ ਮਜ਼ਾਕ ਵੀ ਉਡਾਉਂਦੇ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਜ਼ਿੰਦਗੀ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜਿੱਦਾਂ ਆਪਣੇ ਸੁਨਿਆਰੇ ਦੁਕਾਨ 'ਤੇ ਆਪਣੇ ਗਗਨ ਭਾਜੀ, ਵਿਨੋਦ ਭਾਜੀ ਵਰਗੇ ਹੋ ਗਏ, ਉਹਨਾਂ ਨਾਲ ਫਿਰ ਆਪਣਾ ਕੰਮ ਦੋ ਸਾਲ ਉਹਨਾਂ ਕੋਲ ਕੰਮ ਕੀਤਾ ਅਤੇ ਉਹਨਾਂ ਨੇ ਭਰਾਵਾਂ ਵਰਗਾ ਪਿਆਰ ਰੱਖਿਆ। ਫਿਰ ਉਸ ਤੋਂ ਬਾਅਦ ਮੈਂ ਇੱਥੇ ਗੁਰਦੁਆਰੇ ਵੀ ਸਵੇਰੇ ਸ਼ਾਮੀ ਮੱਥਾ ਟੇਕਣ ਆਉਂਦਾ ਸੀ। ਮੱਥਾ ਟੇਕਣ ਤੋਂ ਬਾਅਦ ਕਿ ਇੱਥੇ ਜਿਹੜੇ ਤਿੰਨ ਜਸਕਰਨ ਭਾਜੀ, ਗੋਪੀ ਭਾਜੀ ਅਤੇ ਮੱਖਣ ਭਾਜੀ ਸੀ, ਉਹਦੇ ਵਿੱਚੋਂ ਦੋ ਪੋਸਟਾਂ ਖਾਲੀ ਹੋਈਆਂ ਅਤੇ ਇੱਕ ਸੇਵਾਦਾਰ ਦੀ ਪੋਸਟ ਖਾਲੀ ਹੋਈ। ਅਤੇ ਸਮੂਹ ਸਾਧ ਸੰਗਤ ਵੱਲੋਂ ਅਮਿਤ ਭਾਜੀ ਵਰਗੇ, ਨਵਤੇਜ ਵਰਗੇ ਭਾਜੀ ਵਰਗੇ, ਰਿੰਪੂ ਭਾਜੀ ਵਰਗੇ, ਅਮਨ ਭਾਜੀ ਵਰਗੇ ਵੱਲੋਂ ਮੈਨੂੰ ਸੁਨੇਹਾ ਦਿੱਤਾ ਗਿਆ ਕਿ ਤੂੰ ਹੁਣ ਕਿਸੇ ਦੀ ਦੁਕਾਨ ਦੇ ਉੱਤੇ ਕੰਮ ਨਹੀਂ ਕਰਨਾ, ਆਪਣਾ ਗੁਰਸਿੱਖ ਭਾਈ ਹੈ, ਗੁਰੂ ਦੇ ਘਰ ਵਿੱਚ ਕੰਮ ਕਰਨਾ। ਉਸ ਤੋਂ ਬਾਅਦ ਮੈਂ ਗੁਰੂ ਦੇ ਘਰ ਵਿੱਚ ਆਇਆ, ਕਮੇਟੀ ਵੱਲੋਂ ਨਾਂਹ ਕਰ ਦਿੱਤੀ ਗਈ। ਫਿਰ ਨੌਜਵਾਨੀ ਨੇ ਮੇਰਾ ਸਾਥ ਦਿੱਤਾ ਕਿ ਗੁਰੂ ਘਰ ਵਿੱਚ ਮੈਨੂੰ ਰਖਾਇਆ। ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਸੇਵਾ ਕਰਨੀ ਸ਼ੁ ਸ਼ੁਰੂ ਕਰ ਦਿੱਤੀ। ਮੈਨੂੰ ਮੁੱਖ ਸੇਵਾਦਾਰ ਦਾ ਅਹੁਦਾ ਦਿੱਤਾ ਗਿਆ। ਅਹੁਦਾ ਦੇਣ ਤੋਂ ਬਾਅਦ ਫਿਰ ਮੈਂ ਸਾਰੀ ਸੇਵਾ ਹੁਣ ਤੱਕ ਮੈਂ ਨਿਭਾ ਰਿਹਾ ਅਤੇ ਜੋ ਆਲ ਰਾਊਂਡ ਅੰਦਰ ਸਭ ਕੁਝ ਮੈਂ ਦੇਖ ਗੁਰਦੁਆਰੇ ਕਰ ਰਿਹਾ।
ਤੇ ਬਚਪਨ 'ਚ ਵੀ ਤੁਹਾਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਬੱਚਿਆਂ ਨੇ ਮਜ਼ਾਕ ਵੀ ਤੁਹਾਡਾ ਉਡਾਇਆ ਹੋਣਾ, ਤੇ ਕਿਸ ਤਰ੍ਹਾਂ ਤੁਸੀਂ ਹੈਂਡਲ ਕਰਦੇ ਸੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਫਿਰ ਬਸ ਐਸੇ ਕਹਿ ਕਿ ਪਰਮਾਤਮਾ ਦੇਖ ਰਿਹਾ ਸਭ ਕੁਝ, ਇੱਕ ਦਿਨ ਚੰਗੇ ਦਿਨ ਜ਼ਰੂਰ ਲਿਆਏਗਾ, ਉਹ ਅੱਜ ਲਿਆਂਦੇ ਆ। ਮੈਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੋ ਲੋਕ ਮੇਰਾ ਪਹਿਲੇ ਮਜ਼ਾਕ ਉਡਾਉਂਦੇ ਸੀ, ਉਹ ਅੱਜ ਮੈਨੂੰ ਦੇਖ ਕੇ ਸਲਾਮ ਕਰਦੇ ਨੇ, ਹਾਂ ਵੀ ਇਹ ਬੰਦਾ ਕੱਲ੍ਹ ਨੂੰ ਇੱਦਾਂ ਸੀ ਅਤੇ ਅੱਜ ਕਿੱਥੇ ਪੁੱਜ ਗਿਆ।
ਹੋਰ ਵੀ ਤੁਹਾਡੇ ਵਰਗੇ ਕਾਫੀ ਐਸੇ ਛੋਟੇ ਜਿਹਨਾਂ ਹਾਈਟ ਛੋਟੀ ਹੈਗੀ, ਕੀ ਸੁਨੇਹਾ ਦੇਣਾ ਚਾਹੋ ਲੋਕਾਂ ਨੂੰ?
ਹਾਂਜੀ ਹਾਂਜੀ। ਹੋਰ ਵੀ ਮੇਰੇ ਵਰਗੇ, ਮੈਂ ਇਹੀ ਕਹਿਣਾ ਚਾਹੁੰਦਾ ਕਿ ਨਸ਼ੇ ਦੇ ਵਿੱਚ ਕੋਈ ਵੀ ਨਹੀਂ ਰੱਖਿਆ, ਅਸੀਂ ਆਪਣੇ ਪਰਮਾਤਮਾ ਨਾਲ ਲੜ ਫੜੀਏ। ਕਹਿੰਦੇ ਇੱਕ ਦਿਨ ਪਰਮਾਤਮਾ ਚੰਗਾ ਵਕਤ ਜ਼ਰੂਰ ਲਿਆਊਗਾ ਲਿਆਂਦਾ ਜੇ ਉਹਦੇ 'ਤੇ ਤੁਸੀਂ ਭਰੋਸਾ ਕਰੋਗੇ ਜੀ।
ਤੇ ਬਾਬਾ ਜੀ, ਅੰਮ੍ਰਿਤ ਕਦੋਂ ਛਕਿਆ ਔਰ ਤੁਸੀਂ ਆਪਣੇ ਦੁਨਿਆਵੀ ਕੰਮ ਵੀ ਜਿਹੜੇ ਆ ਛੱਡ ਕੇ ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਹੇ ਹੋ, ਕੀ ਕਹਿਣਾ? ਅੰਮ੍ਰਿਤ ਕਦੋਂ ਛਕਿਆ?
ਅੰਮ੍ਰਿਤ ਭਾਜੀ ਮੈਂ ਦੋ ਹਜ਼ਾਰ ਉੱਨੀ 'ਚ ਛਕਿਆ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਮੇਰੀ ਸਾਰਿਆਂ ਨਾਲੋਂ ਜ਼ਿਆਦਾ ਲਗਨ ਰਹੀ ਹੈ ਗੁਰੂ ਰਾਮਦਾਸ ਦੇ ਨਾਲ, ਜੋ ਕਿ ਵੀ ਉਹਨਾਂ ਨੂੰ ਮੈਂ ਆਪਣੇ ਪਿਓ ਸਮਾਨ ਬਣਾਇਆ ਹੋਇਆ। ਅਜੇ ਤੱਕ ਵੀ ਮੈਂ ਗੁਰੂ ਰਾਮਦਾਸ ਨੂੰ ਜ਼ਿਆਦਾ ਮੰਨਦਾ।
ਤੇ ਘਰ ਬਾਹਰ ਜਿਹੜਾ
ਘਰ ਬਾਰ ਭਾਜੀ ਮੈਂ ਮਹੀਨੇ 'ਚ ਇੱਕ ਵਾਰੀ ਜਾਂਦਾ। ਮੰਮਾ ਮੇਰੇ ਬਾਹਰ ਹੈ, ਬ੍ਰਦਰ, ਮੇਰੀ ਭੈਣ ਹੈ, ਇੱਕ ਸਿਸਟਰ, ਇੱਕ ਮੇਰੇ ਪਾਪਾ।
ਦੁਨਿਆਵੀ ਜਿਹੜੀਆਂ ਕੰਮ ਹੈਗੇ ਆ ਉਹ ਛੱਡ ਕੇ ਗੁਰਦੇ ਗੁਰੂ ਸਾਹਿਬ ਦੇ ਚਰਨਾਂ 'ਚ ਲੱਗ ਗਏ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇੱਕ ਮਿੰਟ।
ਜੀ।
ਹਾਂਜੀ।
ਹਾਂਜੀ।
ਅਤੇ ਦੁਨੀਆ ਵੱਲੋਂ ਮੈਨੂੰ ਬਹੁਤ ਮਤਲਬ ਕਿ ਤਾਨੇ ਮਾਰੇ ਜਾਂਦੇ ਸੀ ਕਿ ਦੁਨੀਆ ਵਿੱਚ ਤੂੰ ਕੁਛ ਵੀ ਕਰ ਸਕਦਾ, ਕੁਛ ਨਹੀਂ ਹੋਏਗਾ ਤੇਰਾ ਬਣੇਗਾ, ਤੂੰ ਇੱਦਾਂ ਹੀ ਰਹਿ ਜਾਣਾ। ਪਰ ਜਦੋਂ ਉਸ ਵੇਲੇ ਮੇਰੇ ਪਰਮਾਤਮਾ ਦੀ ਬਾਂਹ ਫੜੀ, ਉਸ ਪਰਮਾਤਮਾ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹਨੇ ਮੈਨੂੰ ਇੱਥੇ ਤੱਕ ਪਹੁੰਚਾ ਦਿੱਤਾ। ਅੱਜ ਮੇਰਾ ਹਰ ਇੱਕ ਜਗ੍ਹਾ 'ਤੇ ਸਤਿਕਾਰ ਹੀ ਸਤਿਕਾਰ ਹੋ ਰਿਹਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।